ਗਰਮੀਆਂ ਵਿੱਚ ਬੱਚਿਆਂ ਨੂੰ ਜੇਕਰ ਤੁਸੀਂ ਆਹ ਕੁਲਫੀ ਬਣਾ ਕੇ ਦੇਤੀ ਤਾਂ ਬੱਚੇ ਬੇਹੱਦ ਖੁਸ਼ ਹੋਣਗੇ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ ਜੀ। ਇਹ ਬਣਾਉਣ ਲਈ ਆਪਾਂ ਲਾਵਾਂਗੇ ਜੀ ਇੱਕ ਕੌਲੀ ਬਦਾਮ, ਇੱਕ ਕੌਲੀ ਕਾਜੂ ਦੀ ਤੇ ਇੱਕ ਕੌਲੀ ਆਪਾਂ ਲਈ ਹੋਈ ਹੈ ਜੀ ਮਿਲਕ ਪਾਊਡਰ ਦੀ ਤੇ ਪੌਣੀ ਕੌਲੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਸਟਰਡ ਪਾਊਡਰ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਦੇ ਦਾਣੇ ਜਾਂ ਇਲਾਇਚੀਆਂ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ 'ਚ ਪਾ ਕੇ ਪਾਊਡਰ ਫਾਰਮ 'ਚ ਤਿਆਰ ਕਰ ਲਾਂਗੇ। ਇਹਨੂੰ ਤੁਸੀਂ ਕਿਸੇ ਵੀ ਕੰਟੇਨਰ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਬੱਚੇ ਚਾਹਣ ਵੀ ਅਸੀਂ ਕੁਲਫੀ ਖਾਣੀ ਹੈ ਤਾਂ ਤੁਸੀਂ ਰਾਤ ਨੂੰ ਦੁੱਧ ਗਰਮ ਕਰਨਾ ਹੈਗਾ ਤੇ ਉਹਦੇ ਵਿੱਚ ਚਾਰ ਤੋਂ ਪੰਜ ਚਮਚਾ ਜਿਹੜਾ ਅੱਧਾ ਲੀਟਰ ਦੁੱਧ ਵਿੱਚ ਜਿਹੜਾ ਫੁੱਲ ਕਰੀਮ ਆਪਾਂ ਦੁੱਧ ਲਿਆ ਹੋਇਆ ਹੈਗਾ, ਚਾਰ ਪੰਜ ਚਮਚੇ ਅਲੱਗ ਕੌਲੀ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਘੋਲ ਲੈਣੇ ਨੇਗੇ। ਜਦੋਂ ਦੁੱਧ ਨੂੰ ਉਬਾਲ ਆ ਗਿਆ ਤਾਂ ਜਿਹੜਾ ਇਹ ਪੇਸਟ ਆਪਾਂ ਘੋਲਿਆ ਸੀ ਉਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤਿੰਨ ਚਾਰ ਮਿੰਟ ਵਾਸਤੇ ਪਕਾਵਾਂਗੇ, ਵਧੀਆ ਉਬਾਲੇ ਆਪਾਂ ਇਹਨੂੰ ਆਉਣ ਤੱਕ ਚੰਗੀ ਤਰ੍ਹਾਂ ਪਕਾ ਲੈਣਾ ਹੈਗਾ। ਜਦੋਂ ਇਹ ਗਾੜਾ ਹੋ ਜੇ ਤਾਂ ਆਪਾਂ ਇਹਨੂੰ ਠੰਡਾ ਕਰ ਲੈਣਾ। ਠੰਡਾ ਹੋਣ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਵੀ ਮੋਲਡ ਵਿੱਚ, ਕੰਟੇਨਰ ਵਿੱਚ ਸਟੋਰ ਕਰਕੇ ਫਰਿੱਜ ਵਿੱਚ ਸੱਤ ਤੋਂ ਅੱਠ ਘੰਟੇ ਵਾਸਤੇ ਲਾ ਦੇਣਾ ਤੇ ਸਵੇਰੇ ਜਦੋਂ ਵੀ ਬੱਚੇ ਮੰਗਣ ਤੁਸੀਂ ਇਹਨੂੰ ਤੁਰੰਤ ਕੱਢ ਕੇ ਦੇ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਆ। ਸੋ ਗਰਮੀ ਦੌਰਾਨ ਤੁਸੀਂ ਜਿਹੜਾ ਪਾਊਡਰ ਬਣਾ ਕੇ ਰੱਖ ਸਕਦੇ ਹੋਗੇ, ਆਈਸਕ੍ਰੀਮ, ਕੁਲਫੀ, ਕੋਈ ਵੀ ਜਿਹੜੀ ਤੁਸੀਂ ਬਣਾਉਣਾ ਚਾਹੁੰਦੇ ਹੋ ਫਲੇਵਰ ਵਾਲੀ, ਉਹ ਤੁਸੀਂ ਬਣਾ ਸਕਦੇ ਹੋ। ਸੋ ਜਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੇ ਅੱਗੇ ਜਰੂਰ ਸ਼ੇਅਰ ਕਰਨੀ। ਧੰਨਵਾਦ ਜੀ।